ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਸ਼ਹਿਰ ਵਿੱਚ ਜਗਾ ਜਗਾ ਲੱਗੇ ਕੂੜੇ ਦੇ ਢੇਰ ਸ਼ਹਿਰ ਵਾਸੀਆਂ ਲਈ ਬਿਮਾਰੀਆਂ ਦਾ ਅੱਡਾ ਬਣੇ ਹੋਏ ਹਨ ਅਤੇ ਪ੍ਰਸ਼ਾਸਨ ਵੱਲੋਂ ਸ਼ਹਿਰ ਦੀ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਜਿਸ ਦੇ ਚੱਲਦਿਆਂ ਨੰਗਲੀ ਰੋਡ ਦੇ ਇਲਾਕਾ ਵਾਸੀਆਂ ਵੱਲੋਂ ਸੜੀ ਫਾਸਵੀ ਨਿਊਜ਼ ਟੀਮ ਨਾਲ ਗੱਲਬਾਤ ਕਰਨ ਦਾ ਦੱਸਿਆ ਗਿਆ ਕਿ ਉਹਨਾਂ ਦੇ ਬਾਜ਼ਾਰ ਵਿੱਚ ਜਗਾ ਜਗਾ ਕੂੜੇ ਦੇ ਢੇਰ ਲੱਗੇ ਹੋਏ ਹਨ ਪਰ ਪ੍ਰਸ਼ਾਸਨ ਵੱਲੋਂ ਸਫਾਈ ਦੀਆਂ ਗੱਡੀਆਂ ਨਹੀਂ ਪਹੁੰਚ ਰਹੀਆਂ ਅਤੇ ਮੌਸਮ ਦੇ ਬਦਲਣ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਹਨ ਉਹਨਾਂ ਦੀਆਂ ਦੁਕਾਨਾਂ ਦੇ ਬਾਹਰ ਲੱਗੇ ਕੂੜੇ ਦੇ ਢੇਰ ਕਰ ਦੁਕਾਨਾਂ ਉੱਪਰ ਕੋਈ ਗ੍ਰਾਹਕ ਨਹੀਂ ਆ ਰਿਹਾ। ਇਸ ਮੌਕੇ ਨਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਨਾਲ ਕੋਈ ਖਿਲਵਾੜ ਨਾ ਹੋਵੇ। ਆ ਭਾਜੀ ਫਤੇਗੜ ਚੁੜਿਆ ਰੋਡ ਨਵੀਂ ਬਾਦੀ ਫਿਆਜ਼ਪੁਰਾ ਇੱਥੇ ਭਾਜੀ ਆ ਮਾਰਕੀਟ ਹੈਗੀ ਹੈ ਸ਼੍ਰੀ ਰਾਮ ਮਾਰਕੀਟ ਰਾਮ ਜੀ ਦੇ ਨਾਂ ਤੋਂ ਮਾਰਕੀਟ ਹੈ। ਪਰ ਇੱਥੇ ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਕਿ ਇੱਥੇ ਕੂੜੇ ਦਾ ਢੇਰ ਲੱਗੇ ਨੇ। ਰੱਬ ਦੇ ਨਾਮ ਤੋਂ ਮਾਰਕੀਟ ਰੱਖੀ ਅੰਦਰ ਕਟੋਕੜ 50 ਦੁਕਾਨਾਂ ਲੇਕਿਨ ਕੋਈ ਕਾਰਪੋਰੇਸ਼ਨ ਵਾਲਿਆਂ ਨੂੰ ਸੁਣਵਾਈ ਨਹੀਂ ਸਾਡੀ ਕਰਦੀ ਕੋਈ ਸਰਕਾਰ ਸੁਣਵਾਈ ਨਹੀਂ ਕਰਦੀ ਅੱਜ ਸਾਨੂੰ ਉੱਥੇ ਬੈਠੇ 4 ਤੋਂ 5 ਸਾਲ ਹੋ ਗਏ ਸਾਨੂੰ ਹਰ ਵਾਰੀ ਆਈ ਕਹਿੰਦੇ ਨੇ ਕਿ ਕੰਪਨੀ ਭੱਜ ਗਈ ਆ ਸਰਕਾਰ ਕੋ ਪੈਸਾ ਨਹੀਂ ਹੈਗਾ ਸਰਕਾਰੀ ਮੁਲਾਜ਼ਮ ਭੱਜ ਗਏ ਨੇ ਪਰ ਵੋਟਰ ਲੈ ਲੱਗੇ ਆ ਕਹਿੰਦੇ ਆ ਅਸੀਂ ਨਸ਼ਾ ਖਤਮ ਕਰਾ ਦਾਂਗੇ ਕੂੜਾ ਖਤਮ ਕਰਾ ਦਾਂਗੇ ਪਰ ਇਹਦਾ ਹੱਲ ਤੇ ਸਰਕਾਰ ਹੀ ਕਰ ਸਕਦੀ ਜਿਹੜੀ ਲੱਖਾਂ ਕਰੋੜਾ ਰੁਪਏ ਕਮਾਰੀ ਆ ਟੈਕਸਾਂ ਤੋਂ ਕਦੀ ਪ੍ਰਾਪਰਟੀ ਟੈਕਸ ਲੈਣ ਕਾਰਪੋਰੇਸ਼ਨ ਵਾਲੇ ਆ ਜਾਂਦੇ ਨੇ ਤੁਸੀਂ ਮੈਂ ਟੈਕਸ ਨਹੀਂ ਭਰਿਆ ਤੁਸੀਂ ਪਾਣੀ ਦਾ ਟੈਕਸ ਨਹੀਂ ਭਰਿਆ ਲੇਕਿਨ ਉਹਨੂੰ ਸਰਕਾਰ ਨੂੰ ਇਹ ਨਹੀਂ ਪਤਾ ਕੂੜੇ ਕੂੜੇ ਦੀ ਸਫਾਈ ਕੌਣ ਕਰਾਏਗਾ ਇਹ ਨਈ ਵਾਦੀ ਫੈਜਪੁਰਾ ਪਰੇਗਰ ਜੁਨੀਆ ਰੋਡ ਜੇ ਆ ਕੂੜਾ ਛ ਹੈ ਆ 15 ਦਿਨ ਹੋ ਗਏ ਤੇ ਕੂੜਾ ਇਕੱਠਾ ਕੀਤੇ ਨੂੰ ਤੇ ਚੁੱਕਦੇ ਨਹੀਂ ਪਏ ਆਮ ਪਾਰਟੀ ਨੇ ਗਾਂਦਾ ਪਾਇਆ ਥੇ ਨਾ ਸਫਾਈ ਕਰਨ ਆਂਦਾ ਨਾ ਕੂੜਾ ਚੁੱਕਣ ਆਂਦਾ ਲੱਭੜੇ ਚਿਰਾਂ ਦਾ ਕੂੜਾ ਪਿਆਜ ਹੈ ਬਿਮਾਰੀਆਂ ਲੱਗਣ ਦਾ ਡਰਿਆ ਪੂਰਾ ਬਿਮਾਰੀਆਂ ਲੱਗਣ ਦਾ ਡਰਿਆ ਗਾਜ ਬਹੁਤ ਮੁਸ਼ਕਲ ਆ ਜਾਮ ਲੱਗ ਜਾਂਦੇ ਕੂੜੇ ਦੇ ਵਜ੍ਹਾ ਨਾਲ ਗਾਗ ਮੁਰ ਜਾਂਦਾ ਆ ਕੇ ਉਹ ਕੂੜੇ ਦਾ ਕਰਕੇ ਢੇਰ ਲੱਗਾ ਵੇਖ ਕੇ ਪਿਛੇ ਨਹੀਂ ਚਲ ਜਾਂਦੇ ਕੋਈ ਸਾਨੂੰ ਗਾਗ ਨਹੀਂ ਜਾਂਦਾ ਕੋਈ ਕੁਛ ਨਹੀਂ ਜਾਂਦਾ ਜਿਹੜਾ ਗਾਗ ਆਉਂਦਾ ਕਹਦਾ ਕੂੜਾ ਵੇਖ ਕੇ ਭੱਜ ਜਾਂਦਾ ਸਾਨੂੰ ਕਿਤੇ ਦੁਕਾਨ ਦਿੱਤੀ ਦਿੱਤੀ ਕਰਾਇਆ ਪੜਾ ਜੋ ਵੀ ਨਿਕਲਦਾ ਨਹੀਂ ਗਾ ਤੇ ਇਹਦੀ ਸੁਣਾਈ ਹੋਵੇ ਤਾਂ ਕੂੜੇ ਡੱਬ ਚੁੱਕੇ ਜਾਵੇ ਮੁਸ਼ਕਲ ਹੈ ਤੁਹਾਡੇ ਸਾਹਮਣੇ ਇਹ ਸਾਰਾ ਨਖਰੇਰਾ ਪਿਆ ਹੈ ਕੌਣ ਵੇਖ ਕੇ ਅੰਦਰ ਆਏਗਾ ਮੱਖੀ ਮੱਛਰ ਕਿੰਨਾ ਇੱਥੇ ਮੱਛਰ ਮੱਖੀ ਇੱਥੇ ਆਉਂਦਾ ਹੈ ਕੂੜਾ ਵੇਖੋ ਕਿੰਨਾ ਪਿਆ ਹੈ ਇੱਥੇ ਹਰ ਰੋਜ਼ ਦਾ ਕੰਮ ਹੈ ਹਰ ਰੋਜ਼ ਕੂੜਾ ਲੱਗਾ ਦੱਸ ਕਾਫੀ ਪੁਰਾਣਾ ਹੈਗਾ ਸਾਡੀ ਕਾਫੀ ਪੁਰਾਣਾ ਹੈਗਾ ਕੁਛ ਕੇ ਨਹੀਂ ਜਾਂਦਾ ਹਾਲ ਹੀ ਨਹੀਂਗਾ ਕੋਈ ਇਹਦਾ ਹੱਲ ਕੀਤਾ ਜਾ ਰਿਹਾ ਸਰਕਾਰ ਨੂੰ ਚਾਹੀਦਾ ਹੱਲ ਕਰਨਾ ਹੁੰਦਾ ਕੈਨ ਨੂੰ ਸਮਾਰਟ ਸਿਟੀ ਪਰ ਹਾਲਾਤ ਬਦਨ ਨਾਲੋਂ ਬੱਤਰ ਕਾਰਨ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਜਿੱਥੇ ਕਹਿ ਰਿਹਾ ਕਿ ਸਮਾਰਟ ਸਿਟੀ ਸ਼ਹਿਰ ਨੂੰ ਬਣਾ ਦਿੱਤਾ ਪਰ ਉਹਦੇ ਜ਼ਮੀਨੀ ਪੱਧਰ ਤੇ ਸਚਾਈ ਦੀ ਗੱਲ ਕਰ ਲਈਏ ਉਹ ਕੁਝ ਹੋ ਰਹੀ ਹੈ ਜਿੱਦਿਆਂ ਮੂੰਹ ਬੋਲੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਕਿ ਸ਼ਹਿਰ ਚ ਜਗ੍ਹਾ ਜਗ੍ਹਾ ਲੱਗੇ ਕੂੜੇ ਦੇ ਢੇਰ ਬਿਮਾਰੀਆਂ ਦਾ ਜਿੱਥੇ ਅੱਡਾ ਬਣਿਆ ਹੋਇਆ ਮੱਖੀ ਮੱਛਰ ਕਰਕੇ ਬਿਮਾਰੀਆਂ ਵੀ ਲੋਕਾਂ ਨੂੰ ਲੱਗ ਰ ਔਰ ਇਨੀ ਤਦਾਦ ਦੇ ਵਿੱਚ ਕੋੜਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਔਰ ਹਰ ਬਖੂਬੀ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰੀਦੀਆਂ ਪਰ ਸਰਕਾਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਅਸਲ ਧਿਆਨ ਦਿੰਦਾ ਸਾਡੀ ਫਾਚੂਏ ਟੀਮ ਪੁੰਜੀ ਹੈ ਇਹ ਨੰਗਲੀ ਰੋਡ ਹੈ ਜਿੱਥੇ ਕਿ ਫਤਿਹਬਾਦ ਜਿਹੜਾ ਹੈਗਾ ਰੋਡ ਉਹਦੇ ਬਾਹਰ ਇਨਾ ਕੋੜੇ ਦਾ ਡੰਪ ਬਣਿਆ ਪਿਆ ਸੜਕ ਪੂਰੀ ਭਰੀ ਪਈ ਹੈ ਜਗ੍ਹਾ ਜਗ੍ਹਾ ਢੇਰੀਆਂ ਗੁੜੇ ਦੀਆਂ ਬਨੀਆਂ ਪਈਆਂ ਨੇ ਪਰ ਸਰਕਾਰ ਪ੍ਰਸ਼ਾਸਨ ਦੁਹਾਈ ਬਾਰੀ ਹੈ ਸਮਾਰਟ ਸਿਟੀ ਨੂੰ ਲੈ ਕੇ ਪਰ ਉਹਦੀ ਜਿਹੜੀ ਪੋਲ ਹੈ ਬਿਲਕੁਲ ਸਾਹਮਣੇ ਖੁੱਲਦੀ ਨਜ਼ਰ ਆ ਰਹੀ ਹੈ ਸਰਕਾਰ ਪ੍ਰਸ਼ਾਸਨ ਨੂੰ ਚਾਹੀਦਾ ਪਹਿਲੇ ਆਧਾਰ ਤੇ ਜੋ ਵਾਦੇ ਲੋਕਾਂ ਨਾਲ ਕੀਤੇ ਜਾਂਦੇ ਨੇ ਉਹਨਾਂ ਨੂੰ ਪੂਰਾ ਕਿਤੇ ਕੀਤਾ ਜਾਵੇ ਕਿਉਂਕਿ ਰੋਡ ਟੈਕਸ ਗੱਡੀਆਂ ਦਾ ਟੈਕਸ ਹਰ ਤਰ੍ਹਾਂ ਦਾ ਟੈਕਸ ਪੇ ਕਰਨ ਦੇ ਬਾਵਜੂਦ ਲੋਕਾਂ ਨੂੰ ਸੁਵਿਧਾ ਉਹ ਨਹੀਂ ਮਿਲਦੀ ਪਰ ਹੁਣ ਦੇਖਣਾ ਹੋਊਗਾ ਪ੍ਰਸ਼ਾਸਨ ਕਿੰਨਾ ਕੁ ਧਿਆਨ ਦਿੰਦਾ ਹੈ ਇਹ ਜਿਹੜੇ ਕੂੜੇ ਕਾਫੀ ਕਾਫੀ ਲੰਬੀਆਂ ਢੇਰੀਆਂ ਬਣੀਆਂ ਪਈਆਂ ਨੇ ਕਾਫੀ ਕਾਫੀ ਧੇਰ ਤੋਂ ਕੂੜੇ ਦੀਆਂ ਢੇਰੀਆਂ ਬਣੀਆਂ ਪਈਆਂ ਨੇ ਉੱਥੋਂ ਚੁੱਕੇ ਹੀ ਨਹੀਂ ਜਾ ਰਿਹਾ ਤੇ ਪ੍ਰਸ਼ਾਸਨ ਹੁਣ ਕਿੰਨਾ ਕੁ ਇਹਦੇ ਵੱਲ ਜਾਗਰੂਕ ਹ